ਜਦੋਂ ਤੋਂ ਸਰਦਾਰ ਬਲਵਿੰਦਰ ਸਿੰਘ ਭੂੰਦੜ ਨੂੰ ਕਾਰਜਕਾਰੀ ਪ੍ਰਧਾਨ ਲਗਾਇਆ ਗਿਆ, ਉਸ ਤੋਂ ਬਾਅਦ ਇਹ ਚਰਚਾ ਛਿੜਦੀ ਪਈ ਸੀ ਕਿ ਬਲਵਿੰਦਰ ਸਿੰਘ ਭੂੰਦੜ ਕੀ ਕਾਰਜਕਾਰੀ ਪ੍ਰਧਾਨ ਦੀ ਰੂਪਰੇਖਾ ਦੇ ਵਿੱਚ ਹੈਗੇ ਵੀ ਨੇ, ਕੀ ਇੱਕ ਪ੍ਰਧਾਨ ਦੇ ਤੌਰ ਦੇ ਉੱਤੇ ਬਲਵਿੰਦਰ ਸਿੰਘ ਭੂੰਦੜ ਦਾ ਪਹਿਰਾਵਾ ਜਾਂ ਉਹਨਾਂ ਦਾ ਅਟਾਇਰ ਜਾਂ ਫਿਰ ਉਹਨਾਂ ਦੀ ਰਹਿਤ ਮਰਿਆਦਾ ਹੈਗੀ ਵੀ ਹੈ ਕਿ ਇਸ ਦੇ ਬਗੈਰ ਹੀ ਮਾਣ ਮਰਿਆਦਾਵਾਂ ਨੂੰ, ਰਹਿਤ ਮਰਿਆਦਾ ਨੂੰ ਛਿੱਕੇ ਟੰਗ ਕੇ ਇਹ ਫੈਸਲਾ ਲੈ ਲਿਆ ਗਿਆ। ਪਰ ਉਹਦੇ ਉੱਤੇ ਮੈਨੂੰ ਲੱਗਦਾ ਕਿ ਬਲਵਿੰਦਰ ਸਿੰਘ ਭੂੰਦੜ ਨੇ ਆਪਣੇ ਵੱਲੋਂ ਜਵਾਬ ਜ਼ਰੂਰ ਦੇ ਦਿੱਤਾ ਹੈ। ਹਾਲ ਹੀ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਤੋਂ ਤਸਵੀਰਾਂ ਸਾਹਮਣੇ ਆਈਆਂ ਜਿੱਥੇ ਬਲਵਿੰਦਰ ਸਿੰਘ ਭੂੰਦੜ ਨਤਮਸਤਕ ਹੁੰਦੇ ਨੇ, ਉਹਨਾਂ ਦੇ ਨਾਲ ਅਕਾਲੀ ਲੀਡਰਸ਼ਿਪ ਮੌਜੂਦ ਹੁੰਦੀ ਹੈ ਤੇ ਉਸ ਦਰਮਿਆਨ ਬਲਵਿੰਦਰ ਸਿੰਘ ਭੂੰਦੜ ਜਿਹੜੇ ਨੇ ਉਹ ਦਾੜਾ ਪ੍ਰਕਾਸ਼ ਕੀਤਾ ਨਜ਼ਰ ਆਉਂਦੇ ਨੇ ਔਰ ਉਸੇ ਸਰੂਪ ਦੇ ਵਿੱਚ ਕੁਝ ਗੱਲਾਂ ਸਾਂਝੀਆਂ ਕਰਦੇ ਨੇ। ਹੁਣ ਸਵਾਲ ਤਾਂ ਇਹ ਖੜ੍ਹਦੇ ਨੇ ਕਿ ਤਾਂ ਉਮਰ ਦਾੜਾ ਬੰਨ੍ਹੀ ਰੱਖਿਆ ਤੇ ਹੁਣ ਜਦੋਂ ਪ੍ਰਧਾਨਗੀ ਜਾਂ ਕਾਰਜਕਾਰੀ ਪ੍ਰਧਾਨਗੀ ਸੌਂਪੀ ਗਈ ਹੈ ਤੇ ਉਸ ਵੇਲੇ ਦਾੜਾ ਪ੍ਰਕਾਸ਼ ਕਰ ਲਿਆ, ਕਿ ਦਾੜਾ ਪ੍ਰਕਾਸ਼ ਕਰਨਾ ਸਿਰਫ ਔਰ ਸਿਰਫ ਕਿਸੇ ਕਿਸਮ ਦਾ ਫੈਸ਼ਨ ਹੈ ਜਾਂ ਕਿਸੇ ਕਿਸਮ ਦਾ ਸਿਰਫ ਇੱਕ ਦਿਖਾਵਾ ਹੈ ਜਾਂ ਕਿਸੇ ਕਿਸਮ ਦੀ ਸਿਰਫ ਆਈਕੋਨੋਗ੍ਰਾਫੀ ਹੈਗੀ ਹੈ ਕਿ ਅਸੀਂ ਪ੍ਰਧਾਨ ਹਾਂ ਤੇ ਇਸ ਵਾਸਤੇ ਸਾਨੂੰ ਦਾੜਾ ਪ੍ਰਕਾਸ਼ ਕਰਨਾ ਹੋਵੇਗਾ? ਭਾਵੇਂ ਸੁਖਬੀਰ ਸਿੰਘ ਬਾਦਲ ਨੇ ਹਾਲਾਂਕਿ ਜਦੋਂ ਤੱਕ ਡਿਪਟੀ ਸੀਐਮ ਰਹੇ ਦਾੜੀ ਬੰਨ੍ਹਦੇ ਰਹੇ, ਜਦੋਂ ਸਿੱਧੇ ਤੌਰ ਤੇ ਪ੍ਰਧਾਨ ਵਾਂਗ ਵਿਚਰਨ ਲੱਗ ਗਏ ਤੇ ਉਸ ਵੇਲੇ ਫਿਰ ਦਾੜਾ ਪ੍ਰਕਾਸ਼ ਕਰ ਲਿਆ। ਹੁਣ ਬਲਵਿੰਦਰ ਸਿੰਘ ਭੂੰਦੜ ਕਾਰਜਕਾਰੀ ਪ੍ਰਧਾਨ ਨੇ, ਉਹਨਾਂ ਨੇ ਦਾੜਾ ਪ੍ਰਕਾਸ਼ ਕਰ ਲਿਆ। ਇਸ ਤੋਂ ਪਹਿਲਾਂ ਜਦੋਂ ਗੁਰਪ੍ਰਤਾਪ ਵਡਾਲਾ ਕਨਵੀਨਰ ਲਾਏ ਗਏ ਅਕਾਲੀ ਦਲ ਸੁਧਾਰ ਲਹਿਰ ਦੇ, ਉਹਨਾਂ ਨੇ ਵੀ ਦਾੜਾ ਪ੍ਰਕਾਸ਼ ਕਰ ਲਿਆ। ਉਦੋਂ ਵੀ ਚਰਚਾਵਾਂ ਸੀ ਕਿ ਸ਼ਾਇਦ ਵਡਾਲਾ ਸਾਹਿਬ ਪ੍ਰਧਾਨਗੀ ਵੱਲ ਨੂੰ ਝੁਕਾਅ ਰੱਖ ਰਹੇ ਨੇ। ਖੈਰ, ਪ੍ਰਧਾਨਗੀ ਦੀ ਕੀ ਆਈਕੋਨੋਗ੍ਰਾਫੀ ਹੈ ਕਿ ਦਾੜਾ ਪ੍ਰਕਾਸ਼ ਕਰ ਲਓ? ਕਿ ਪਹਿਲਾਂ ਰਹਿਤ ਮਰਿਆਦਾ ਬਾਰੇ ਕੋਈ ਜਾਣਕਾਰੀ ਨਹੀਂ ਹੁੰਦੀ ਜਾਂ ਜੇ ਦਾੜਾ ਪ੍ਰਕਾਸ਼ ਕਰਨਾ ਜ਼ਰੂਰੀ ਹੈ ਪ੍ਰਧਾਨ ਵਾਸਤੇ ਤਾਂ ਜ਼ਾਹਿਰ ਤੌਰ ਦੇ ਉੱਤੇ ਸਮੁੱਚੀ ਕੌਮ ਵਾਸਤੇ ਜ਼ਰੂਰੀ ਹੋਵੇਗਾ। ਖੈਰ, ਇਹੋ ਜਿਹੀ ਸਥਿਤੀ ਦੇ ਵਿੱਚ ਬਲਵਿੰਦਰ ਸਿੰਘ ਭੂੰਦੜ ਦੇ ਉੱਤੇ ਔਰ ਉਹਨਾਂ ਸਾਰੇ ਲੀਡਰਾਂ ਦੇ ਉੱਤੇ ਜਿਨ੍ਹਾਂ ਨੇ ਉੱਚੇ ਅਹੁਦੇ ਮਿਲਣ ਤੋਂ ਬਾਅਦ ਦਾੜਾ ਪ੍ਰਕਾਸ਼ ਕੀਤਾ, ਉਹਨਾਂ ਦੇ ਉੱਤੇ ਸਵਾਲ ਤਾਂ ਜ਼ਰੂਰ ਖੜ੍ਹਾ ਹੁੰਦਾ, ਪਰ ਇਸ ਦੇ ਬਾਵਜੂਦ ਬਲਵਿੰਦਰ ਸਿੰਘ ਭੂੰਦੜ ਅਨੰਦਪੁਰ ਸਾਹਿਬ ਵਿਖੇ ਨਤਮਸਤਕ ਹੁੰਦੇ ਨੇ, ਉੱਥੇ ਜਾ ਕੇ ਮੱਥਾ ਟੇਕਦੇ ਨੇ ਔਰ ਆਪਣੇ ਆਪ ਨੂੰ ਬਤੌਰ ਕਾਰਜਕਾਰੀ ਪ੍ਰਧਾਨ ਨਾ ਦੱਸਦਿਆਂ ਹੋਇਆਂ ਸੇਵਾਦਾਰ ਦੱਸਦੇ ਨੇ। ਕਾਰਜਕਾਰੀ ਪ੍ਰਧਾਨ ਤਾਂ ਨੇ, ਪਰ ਉਹ ਕਹਿੰਦੇ ਕਿ ਮੈਂ ਸੇਵਾਦਾਰ ਹਾਂ। ਇੱਦਾਂ ਕਿਉਂ ਕਹਿੰਦੇ ਨੇ, ਆਓ ਸੁਣਦੇ ਹਾਂ।
ਇੱਥੇ ਹੀ ਸਾਡੇ ਗੁਰੂ ਲੜਦੇ ਰਹੇ, ਇੱਥੇ ਹੀ ਸਾਡੇ ਬਜ਼ੁਰਗ ਲੜਦੇ ਰਹੇ। ਅਸੀਂ ਬੜਾ ਦਿੱਲੀ ਵਾਸਤੇ ਕੁਰਬਾਨੀਆਂ ਸਾਡੇ ਗੁਰੂਆਂ ਨੇ ਕੀਤੀਆਂ, ਤੱਤੀਆਂ ਤਵੀਆਂ 'ਤੇ ਬੈਠੇ, ਸੀਸ ਵੀ ਭੇਟ ਕੀਤੇ, ਪਰਿਵਾਰ ਵੀ ਭੇਟ ਕੀਤੇ, ਲੇਕਿਨ ਦਿੱਲੀ ਤੇ ਨੂੰ ਤਰਸ ਨਹੀਂ ਆਇਆ। ਜੋ ਗੁਰੂ ਕਰਦਾ ਸਭ ਠੀਕ ਕਰਦਾ। ਕਦੇ ਵੀ ਗੁਰੂ ਦੇ ਕਹੇ ਨੂੰ ਇਹ ਨਾ ਕਹੋ ਗਲਤ, ਉਹਨੂੰ ਕਹੋ ਸੱਤ ਵਚਨ। ਮੈਂ ਤਾਂ ਇੱਕ ਚੀਜ਼ ਜ਼ਿੰਦਗੀ ਸਿੱਖਿਆ, ਗੁਰਬਾਣੀ ਵੀ ਸਾਨੂੰ ਇਹੀ ਸਮਝਾਉਂਦੀ ਹੈ, ਸੁਖੀ ਵਸੇ ਮਸਕੀਨੀ ਆਪ ਨਿਵਾਰ ਤਲੇ, ਬੜੇ ਬੜੇ ਹੰਕਾਰੀਆਂ ਨਾਨਕ ਗਰਭ ਗਲੇ। ਕੋਈ ਚੀਜ਼ ਦਾ ਹੰਕਾਰ ਨਾ ਕਰੋ, ਔਰੰਗਜ਼ੇਬ ਵਰਗਿਆਂ ਦੇ ਟੁੱਟ ਗਏ ਨੇ। ਇਸ ਕਰਕੇ ਨੀਵੀਂ ਪਾ ਕੇ ਚੱਲੋ, ਗੁਰੂ ਤੋਂ ਆਸ਼ੀਰਵਾਦ ਲਓ। ਆਹ ਦੋ ਗੱਲਾਂ ਸਿੱਖਿਆ, ਇਹੀ ਗੁਰੂ ਕਿਰਪਾ ਕਰੇ, ਇਹ ਤੋਂ ਡੋਲਣ ਨਾ ਦੇ। ਉਹੀ ਮੈਂ ਤਾਂ ਉਹ ਸਿੱਖਿਆ।
ਤੁਹਾਡਾ ਨਾ ਬਹੁਤ ਲੰਬਾ ਯਾਨੀ ਕਿ ਰਾਜਨੀਤਿਕ ਕੈਰੀਅਰ ਹੈ, ਕਿਆ ਤੁਸੀਂ ਇਸ ਹੁਣ ਅੱਜ ਜਿਹੜੀ ਪ੍ਰਧਾਨਗੀ ਮਿਲੀ ਹੈ ਇਹਨੂੰ ਪਾ ਕੇ ਕੈਸਾ ਮਹਿਸੂਸ ਕਰਦੇ?
ਦੇਖੋ, ਮੈਂ ਤਾਂ ਹੱਥ ਬੰਨੇ ਸੀ, ਨਾਲ ਬੈਠੇ ਮੇਰੇ, ਮੈਂ ਜ਼ਿਆਦਾ ਨਹੀਂ ਕਹਿਣਾ, ਇਹਨਾਂ ਨੇ ਬਹੁਤ ਕੁਛ ਕਹਿਤਾ, ਮੈਂ ਹੱਥ ਬੰਨੇ ਸੀ, ਲੇਕਿਨ ਅਖੀਰ ਇਹਨੇ ਕਿਹਾ ਕਿ ਸਾਡਾ ਹੁਕਮ ਹੈ। ਪ੍ਰਧਾਨ ਜੀ ਤੋਂ ਬਾਅਦ ਇਹਨਾਂ ਨੇ ਕਿਹਾ, ਸਾਰਿਆਂ ਨੇ, ਸਾਡਾ ਹੁਕਮ ਹੈ। ਸਤ ਵਚਨ ਬਹੁਤ ਔਖਾ ਕੰਮ ਹੈ, ਬੜੀ ਵੱਡੀ ਸੇਵਾ ਹੈ। ਮੈਂ ਇਹਨੂੰ ਅਹੁਦਾ ਨਹੀਂ ਸਮਝਦਾ, ਮੈਂ ਇਹਨੂੰ ਸੇਵਾ ਸਮਝਦਾ। ਪੰਥ ਦੀ ਨਾ ਕੋਈ ਮੈਂ ਇਹਨੂੰ ਪਾਵਰ ਨਹੀਂ ਸਮਝਦਾ, ਮੈਂ ਇਹਨੂੰ ਔਖਾ ਸਮੇਂ ਦੀ ਸੇਵਾ ਸਮਝਦਾ ਤੇ ਗੁਰੂ ਤੋਂ ਆਸ਼ੀਰਵਾਦ ਮੰਗਦਾ ਤੇ ਇੱਕ ਆਹ ਸੰਗਤ ਤੋਂ ਮੰਗਦਾ।
ਪਾਵਰ ਮਿਲੀ ਹੈ ਜੀ ਪੂਰੀ?
ਸੰਗਤ ਗੁਰੂ ਦੀ ਹੈ ਤੇ ਗੁਰੂ ਸਭ ਦਾ ਗੁਰੂ ਹੈ, ਇਸ ਕਰਕੇ ਉਹ ਆਸ਼ੀਰਵਾਦ ਦੇਵੇ, ਅਸੀਂ ਹੱਥੋਂ ਗਲਤੀ ਨਾ ਹੋਵੇ, ਕੰਮ ਕਰਨ ਦੀ ਸ਼ਕਤੀ ਦੇਵੇ। ਗਲਤੀਆਂ ਕਰਾਂਗੇ ਅਸੀਂ ਕਰਾਂਗੇ, ਚੰਗਾ ਹੋਏਗਾ ਤਾਂ ਗੁਰੂ ਮਹਾਰਾਜ ਤੇ ਸੰਗਤ ਕਰੇਗੀ।
ਜਿਨ੍ਹਾਂ ਹਾਲਾਤਾਂ 'ਚ ਤੁਹਾਨੂੰ ਇਹ ਸੇਵਾ ਮਿਲੀ ਹੈ, ਕੀ ਲੱਗਦਾ ਪਾਰਟੀ ਨੂੰ ਨਿਘਾਰ ਚੋਂ ਕੱਢਣ ਦੇ ਲਈ ਕੀ ਜਿਹੜੀਆਂ ਰਣਨੀਤੀਆਂ ਜਾਂ ਕੀ ਕਰੋਗੇ?
ਇਹ ਵੀ ਸਾਰੇ ਜਦੋਂ ਬੈਠ ਕੇ ਰਾਏ ਕਰਾਂਗੇ, ਜੋ ਏਜੰਡਾ ਤੈਅ ਹੋਏਗਾ ਉਹਦੇ ਮੁਤਾਬਕ ਚੱਲੇਗਾ। ਮੈਂ ਇਕੱਲਾ ਤਾਂ ਫਿਰ ਫੈਸਲਾ ਤਾਂ ਗਲਤ ਹੋ ਜਾਊਗਾ, ਮੈਂ ਤਾਂ ਡਿਕਟੇਟਰ ਬਣ ਜਾਊ। ਗੁਰੂ ਸੰਤੁਸ਼ਟ ਕਰੇ ਨਾ, ਬੰਦਾ ਕਿਸੇ ਨੂੰ ਸੰਤੁਸ਼ਟ ਨਹੀਂ ਕਰ ਸਕਦਾ।
ਕੋਈ ਤੁਹਾਨੂੰ ਵੀ ਵਧਾਈਆਂ ਦਾ ਕੋਈ ਆਇਆ ਜੀ ਫੋਨ ਬਾਗੀ ਤੁਹਾਡੇ ਤੋਂ?
ਮੇਰੇ ਨਾਲ ਤਾਂ ਕੋਈ ਜੇ ਨਾਰਾਜ਼ ਹੈ ਮੈਂ ਤਾਂ ਉਹ ਵੀ ਨਹੀਂ ਗਿਣਦਾ। ਜੇ ਮੇਰੇ ਸਾਹਮਣੇ ਆ ਕੇ ਕਹਿ ਦੇ ਤੂੰ ਬਹੁਤ ਮਾੜਾ, ਮੈਂ ਕੋਈ ਸੱਤ ਵਚਨ
ਨਹੀਂ ਨਹੀਂ, ਵਧਾਈਆਂ।
ਮੈਂ ਕਹਿੰਦਾ ਸਾਰੀ ਚੀਜ਼ ਦਾ ਸੱਤ ਵਚਨ ਮੈਂ ਹੁਣ ਕਿਹਦੀ ਕਿਹਦੀ ਦੱਸਾਂ।